ਸਾਡੇ ਸੀਐਮ ਸਾਹਿਬ ਜਪਾਨ ਦੇ 10 ਦਿਨਾਂ ਦੇ ਦੌਰੇ ਤੇ ਗਿਆ ਸੀ ਮਿਸਟਰ ਸਾਹਿਬ ਮੈਂ ਇੱਕ ਬੇਨਤੀ ਕਰਦਾ ਜਿਹੜੇ ਉਹਨਾਂ ਦੇ ਨਾਲ ਆਫਸਰਸ ਬਣ ਗਏ ਆ ਰੱਬ ਦੇ ਵਾਸਤੇ ਰੱਬ ਦੇ ਵਾਸਤੇ 에어ਪੋਰਟਾਂ ਚ ਉਹਨਾਂ ਨੂੰ ਹੋਟਲਾਂ ਦੇ ਵਿੱਚ ਸੰਭਾਲ ਕੇ ਰੱਖਿਓ ਜੋ ਜਰਮਨੀ ਦੇ 에어ਪੋਰਟ ਤੇ ਹੋਇਆ ਸੀ ਜੋ ਹਾਲਾਤ ਤੁਸੀਂ ਉੱਥੇ ਪਾਏ ਗਏ ਸੀ ਤੁਹਾਨੂੰ ਜਹਾਜ਼ ਦੇ ਵਿੱਚ ਚੜ੍ਹ ਨਹੀਂ ਦਿੱਤਾ ਜਾ ਰਿਹਾ ਸੀ ਤੇ ਮੈਂ ਇਹ ਸਮਝਦਾ ਵੀ ਇਹ ਜਪਾਨ ਦੇ ਵਿੱਚ ਉੱਥੇ ਜਾ ਕੇ ਇਹ ਹਾਲ ਨਾ ਕਰਿਓ ਉੱਥੇ ਦੀ ਜਪਾਨ ਦੀਆਂ ਵੀ ਬੜੀਆਂ ਜਿਹੜੀਆਂ ਵਿਸਕੀ ਆ, ਵੋਡਕਾ ਇਹ ਹੋਰ ਆ ਉਹਨਾਂ ਦੀ ਵੀ ਬੜੀ ਮਸ਼ਹੂਰੀ ਮਸ਼ਹੂਰ ਨੇ ਕਿਉਂਕਿ ਇਹਨਾਂ ਨੂੰ ਡਿਗਰੀ ਨਹੀਂ ਪਤਾ ਲੱਗਦੀ। ਇਹ ਉਸ ਹਿਸਾਬ ਨਾਲ ਪੀ ਪੀ ਜਾਂਦੇ ਆ। ਇਹਨਾਂ ਨੂੰ ਉਰਿਓ ਪੂਰਾ ਪ੍ਰਬੰਧ ਕਰਕੇ ਇਹਨਾਂ ਨੂੰ ਜਿਹੜੀ ਵੀ ਇਹ ਦੇਸੀ ਪੀਂਦੇ ਆ, ਠਰਰਾ ਪੀਂਦੇ ਆ ਕਿਉਂਕਿ ਉਹਦੀ ਡਿਗਰੀ ਇਹਨਾਂ ਨੂੰ ਪਤਾ। ਉਹਨਾਂ ਪੂਰਾ ਸਮਾਨ ਆਪਣੀਆਂ ਆਪਣੀਆਂ ਟੈਕੀਆਂ ਚ ਨਾਲ ਲੈ ਕੇ ਜਾਇਓ। ਉੱਥੇ ਦੀ ਜਪਾਨ ਦੀ ਪੀ ਕੇ ਕਿਤੇ ਉੱਥੇ 에ਰਪੋਰਟਾਂ ਤੇ ਜਾਂ ਜਹਾਜ਼ ਨਾਲ ਲਿਗਿਓ ਬੜੀ ਪੰਜਾਬ ਦੀ ਇੱਜ਼ਤ ਦਾ ਜਿਹੜਾ ਯੋਜਨਾਜਾ ਨਿਕਲਦਾ ਉੱਤੇ ਪਗਤ ਸਿੰਘ ਜੀ ਦੀ ਪਗ ਦਾ ਰੰਗ ਬੰਨਿਆ ਤੇ ਇਹ ਸਾਡੀ ਇੱਜ਼ਤ ਆ ਜਿਹੜੀ 10 ਦਿਨ ਲਈ ਹੁਣ ਪੰਜਾਬ ਦੀ ਜਾਪਾਨ ਗਈ ਆ ਉਹ ਨਾਲ ਆਫੀਸਰ ਨੇ ਜਿਹੜੇ ਉਹ ਧਿਆਨ ਰੱਖਣ ਬਾ ਇੱਜ਼ਤ ਉਹ ਇੱਜ਼ਤ ਨੂੰ ਵਾਪਸ ਲਿਆਉਣ ਨਹੀਂ ਬੜਾ ਸਾਨੂੰ ਸੁਣਨਾ ਪੈਂਦਾ ਇਹ ਭਗਵੰਤ ਮਾਨ ਜੀ ਤੁਸੀਂ ਵੀ ਕੋਈ ਗੱਲ ਨਹੀਂ ਉਰੇ ਆ ਕੇ ਲਾ ਲਿਓ ਚਾ ਚਾਰ ਚੱਕ ਪੇ 10 ਦਿਨ ਘਟ ਪੀ ਲਿਓ ਧੰਨਵਾਦ